ਜਿਹੜੇ ਜ਼ਬਰ ਜ਼ੁਲਮ ਨਾਲ ਖਹਿੰਦੇ ਨੇ, ਉਹਨਾਂ ਨੂੰ ਸਿੰਘ ਕਹਿੰਦੇ ਨੇ। ਮਰਨੋਂ ਮੂਲ ਨੀ ਡਰਦੇ, ਦੌਲਤ ਪੈਰਾਂ ਥੱਲੇ ਧਰਦੇ, ਗੱਲਾਂ ਕਰਦੇ ਅਣਖ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਨੀਹਾਂ ਵਿੱਚ ਖੜ੍ਹ ਕੇ ਪੱਕੀਆਂ ਕਰ ਗਏ ਨੀਹਾਂ ਪੰਥ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਠੰਡੇ ਬੁਰਜ ਦੇ ਵਿੱਚ ਵੀ ਤੱਤੇ ਰਹੇ ਇਰਾਦੇ ਨੇ, ਹੱਕ ਸੱਚ ਲਈ ਜਾਨਾਂ ਵਾਰ ਗਏ ਸਾਡੇ ਪਿਓ ਦਾਦੇ ਨੇ। ਕਚਹਿਰੀ ਵਿੱਚ ਵੀ ਖੜ੍ਹ ਕੇ ਮਾਰੇ ਲਲਕਾਰੇ ਨੇ, ਸਿੰਘਾਸਣ ਮੁਗਲਾਂ ਦੇ ਕੰਬਣ ਲਾਤੇ ਗੱਜ ਕੇ ਲਾਏ ਜੈਕਾਰੇ ਨੇ। ਰੱਖ ਦਿੱਤੀਆਂ ਉਡਾ ਕੇ ਧੱਜੀਆਂ ਉਹਨਾਂ ਦੇ ਹਰ ਇੱਕ ਢੰਗ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਦਾਦੀ ਦੇ ਬੁੱਢੇ ਹੱਡਾਂ ਵਿੱਚ ਵੀ ਲੋਹੇ ਵਰਗੀ ਸਖਤੀ ਸੀ, ਹੱਸ ਹੱਸ ਕੇ ਕਿਵੇਂ ਸ਼ਹੀਦ ਹੋਣਾ ਉਹ ਨਾਲ ਹੌਸਲੇ ਦੱਸਦੀ ਸੀ। ਰਹੀ ਪਾਠ ਪੜ੍ਹਾਉਂਦੀ ਨਾਲ ਸਿਦਕ ਦੇ, ਕਹਿੰਦੀ ਭੋਰਾ ਨਾ ਘਬਰਾਇਓ, ਜੇ ਮਰਨਾ ਪੈ ਜੇ ਧਰਮ ਦੀ ਖਾਤਰ ਹੱਸ ਕੇ ਸੂਲੀ ਚੜ੍ਹ ਜਾਇਓ। ਗੱਲਾਂ ਕਰੂਗੀ ਦੁਨੀਆ ਤੁਹਾਡੇ ਪਿਤਾ ਗੋਬਿੰਦ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਜੁੱਤੀ ਦੀ ਨੋਕ ਥੱਲੇ ਉਹਨਾਂ ਹੀਰੇ ਮੋਤੀ ਰੱਖੇ ਸੀ, ਰਾਜ ਜ਼ੁਲਮ ਦਾ ਰਹਿਣ ਨੀ ਦੇਣਾ ਇਰਾਦੇ ਪੱਥਰ ਵਾਂਗੂ ਪੱਕੇ ਸੀ। ਫੁੱਲਾਂ ਨੇ ਟੱਕਰ ਨਾਲ ਪੱਥਰ ਦੇ ਲਾਈ ਸੀ, ਅੱਗ ਆਜ਼ਾਦੀ ਵਾਲੀ ਸ਼ਹੀਦੀ ਨਾਲ ਮੰਗਾਈ ਸੀ। ਠੋਕ ਠੋਕ ਕੇ ਕਰ ਗਏ ਗੱਲਾਂ ਮੁਗਲਾਂ ਦੇ ਅੰਤ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ। ਨੀਹਾਂ ਵਿੱਚ ਖੜ੍ਹ ਕੇ ਪੱਕੀਆਂ ਕਰ ਗਏ ਨੀਹਾਂ ਪੰਥ ਦੀਆਂ, ਗਵਾਹੀ ਅੱਜ ਵੀ ਦਿੰਦੀਆਂ ਨੇ ਕੰਧਾਂ ਸਰਹਿੰਦ ਦੀਆਂ।